ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ, ਕੁਝ ਗੱਭਣਾਂ, ਕੋਈ ਉੱਚੇ ਬੱਚੇ ਵਾਲੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ। ਤੇ ਅੱਜ ਚਾਰ ਗਾਵਾਂ ਹੀ ਆ, ਹਨਾ?
ਹਾਂਜੀ, ਗਾਵਾਂ ਹੀ ਗਾਵਾਂ ਜੀ।
ਦੋ ਗੱਭਣਾਂ ਤੇ ਦੋ ਸੂਈਆਂ।
ਹਾਂਜੀ ਹਾਂਜੀ, ਦੋ ਗੱਭਣਾਂ, ਦੋ ਸੂਈਆਂ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਵੱਛੀ ਜੀ ਇਹਦੇ ਮਗਰ।
ਹਾਂਜੀ, ਵੱਛੀ ਵੀਰ ਜੀ, ਪਹਿਲਾ ਸੂਆ ਸੂਈ ਵੀਰ ਜੀ, ਅੱਜ ਇਹਨੂੰ ਸੂਈ ਨੂੰ ਚੌਥਾ ਦਿਨ ਜੀ। ਆ ਨਾੜੂ ਮੈਂ ਚੋਨੇ ਚ ਕੱਲ ਚੋਨੇ ਤੇ ਟੁੱਟ ਗਿਆ, ਚੱਟ ਚੱਟ ਕੇ ਤੇ ਡਿੱਗ ਪਿਆ ਨਾੜੂ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਜੀ?
ਦੁੱਧ ਵੀਰ ਜੀ ਤਿਆਰ ਹੋਊਗਾ, ਇਹਦੇ ਕੋਲ ਪੱਕਾ ਬੌਲਾ ਹੀ ਹੋਊਗਾ ਵੀਰ ਜੀ 10 ਕਿਲੋ, ਪਰ ਆਪਾਂ 9 ਕਿਲੋ ਵੀਰ ਜੀ ਚੋ ਕੇ ਦਾਂਗੇ ਕੰਡੇ ਤੇ ਚਾੜ ਕੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਇਹੋ ਹੀ ਕੋਈ 12, 13, 14 ਕਿਲੋ ਦੇ ਰਮਾਨ ਨਾਲ ਚਵਾਈ ਜਾਊਗੀ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, 14 ਵੀ ਚਵਾ ਸਕਦੀ, 13 ਵੀ, ਉਹ ਵੀਰ ਜੀ ਆਪਣੀ ਸੇਵਾ ਨਾਲ ਕਿਸੇ ਨੇ ਲੈਣਾ ਦੁੱਧ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੁਣ ਕਿੰਨਾ ਪੱਕਾ ਤਿਆਰ ਆ?
ਹੁਣ ਵੀਰ ਜੀ 9 ਕਿਲੋ ਆਪਾਂ ਕੰਡੇ ਤੇ ਚਾੜ ਕੇ ਬੌਲਾ ਹੀ ਦਾਂਗੇ।
ਠੀਕ ਆ।
ਹਾਂਜੀ ਹਾਂਜੀ। ਹਜੇ ਵੀਰ ਜੀ ਮੈਲਾ, ਹਜੇ ਮੈਲਾ ਮੂਲਾ ਮਾਰ ਕੇ ਖੁੱਲੂਗੀ ਪੂਰੀ ਵੈੜ। ਬਾਕੀ ਸ਼ਕੀਨੀਆਂ ਬਹੁਤ ਜ਼ਿਆਦੀਆਂ ਵੈੜ ਦੀਆਂ। ਬਾਕੀ ਵੀਰ ਜੀ ਜਿੰਨੀ ਵੀ ਹੈਗੀ ਸੋਹਣੀ ਆ, ਫੇਸ ਫੂਸ ਬਹੁਤ ਸੋਹਣਾ ਲੱਗਾ ਵੈੜ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਹਵਾਨੇ ਦੀ ਵੀਰ ਜੀ ਬਣਾਵਟ ਬਹੁਤ ਸੋਹਣੀ, ਥਣ ਥੁਣ ਬਹੁਤ ਸੋਹਣਾ ਪਹਿਲਣ।
ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ।
ਤੁਹਾਨੂੰ ਪਤਾ 2-4 ਕਿਲੋ ਦਾ ਤੇ ਉਤਰਾ ਮੈਲਾ ਮਾਰ ਕੇ ਡੰਗਰ ਫਰਕ ਮਾਰ ਜਾਂਦਾ ਤੇ।
ਹਾਂਜੀ।
ਹਾਂਜੀ ਹਾਂਜੀ।
ਤੇ ਔਲ ਉਲ ਤੇ ਨਹੀਂ ਕਰਦੀ ਕੋਈ?
ਮੈਂ ਨਾ ਹੁਣੇ ਧਾਰਾਂ ਮਰਵਾ ਦੇਣੀ ਆਪਾਂ ਤੇ।
ਦਿਖਾ ਦਿਓ ਫਿਰ ਚਵਾ ਇਹਦਾ।
ਹਾਂਜੀ।
ਆਹ ਵੱਛੀ ਛੱਡਤੀ ਥੱਲੇ।
ਰੱਸੀਆਂ ਬਿਨਾਂ ਹੀ ਵੀਰ ਜੀ, ਜਿੰਜ ਮਰਜੀ ਭਾਵੇਂ ਕੋ ਸੁਹਾਗੇ ਨਾਲ ਬੰਨ ਕੇ ਚੋਲੇ।
ਅੱਛਾ, ਰੱਸੀ ਨਹੀਂ ਪਾਉਣੀ।
ਹਾਂਜੀ, ਨਾ ਨਾ, ਰੱਸੀ ਨਹੀਂ ਪਾਉਣੀ।
ਤੇ ਵੱਛੀ ਥੱਲੇ ਆਪਾਂ ਹੁਣ ਵੀਰ ਜੀ ਨਾਲ ਛੱਡਤੀ ਆ। ਪਸਮ ਗਈ ਜੇ?
ਹਾਂਜੀ ਵੀਰ ਜੀ, ਪਸਮ ਪੀ ਕੇ
ਚਲੋ ਫਿਰ ਬੰਨੋ ਜੀ।
ਵੇਖੋ ਵੀਰ ਜੀ, ਥਣ ਕੱਢਿਆ ਵੱਛੀ ਨੇ। ਥਣ ਮਾੜਾ ਜਿਹਾ ਵੀਰ ਜੀ ਵਿਖਾ ਦੂਗਾ ਹੋ ਕੇ। ਹਾਂਜੀ, ਵੇਖੋ ਚਾਰੇ ਥਣ ਲੱਗੇ ਕਿ ਨਹੀਂ ਗੁੱਟ ਗੁੱਟ ਤੇ ਵੈੜ ਦੇ। ਵੇਖੋ ਵੀਰ ਜੀ ਚਵਾ।
ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ, ਕੋਈ ਕੁਛ ਨਹੀਂ।
ਨਾ ਨਾ ਵੀਰ ਜੀ,
ਠੀਕ ਹੈ ਜੀ।
ਰੱਸੀ ਪਾਈ ਨਹੀਂ ਜਾਤ ਬਰੀਡ ਵਾਲੀ ਵੱਛੀ ਨੂੰ ਤੇ ਫਿਰ ਕੀ ਫਾਇਦਾ ਵੱਛੀਆਂ ਚੋਣ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ?
ਵੀਰ ਜੀ, ਜਿਹੜਾ ਵੀ ਸੌਦਾ ਕਰੂਗਾ ਨਾ, 15 ਬੰਦੇ ਬਦਲ ਕੇ ਪਾ ਦਾਂਗੇ ਥੱਲੇ ਵੱਛੀ ਦੇ।
ਹਾਂਜੀ। ਅੱਛਾ।
ਜੇ ਵੱਛੀ ਲੱਤ ਵੀ ਮਾਰ ਜੇ ਤੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ। ਤੇ ਮੁੱਲ ਫਿਰ ਦੱਸੀਏ ਇਹਦਾ?
ਮੁੱਲ ਵਿੱਚ ਚਵਾ ਚੂ ਵੇਖ ਲਓ, ਬਹੁਤ ਸੋਹਣਾ ਲੱਗਾ ਜੀ, ਮਗਰ ਐਰ ਸ਼ਹਿਰ ਵੱਛੀ ਜੀ।
ਹਾਂਜੀ।
ਹਾਂਜੀ, ਬਾਕੀ ਵੀਰ ਜੀ ਗਾਂ ਵੀ ਵੱਛੀ ਤਿਆਰ ਹੋਏ ਨਹੀਂ, ਚੰਗੇ ਸੀਮਨ ਦੀ ਵੱਛੀ ਹੈ ਗਾਂ, ਤੇ ਇਹ ਵੀ ਵੱਛੀ ਵੀ ਬਰੀਡ 'ਚ ਆ। ਵੱਛੀ ਦੇ ਹਿਸਾਬ ਨਾਲ ਆਪਾਂ ਮੁੱਲ ਜਾਇਜ਼ ਹੀ ਵੀਰ ਜੀ ਕਰ ਦੇਣਾ ਜੀ। ਇਹੋ ਜਿਹੀਆਂ ਵੱਛੀਆਂ ਤੁਹਾਡੀ ਵੀਡੀਓ ਦੇ ਵੀਰ ਜੀ ਵੇਚੀਆਂ 45-45 ਹਜ਼ਾਰ ਦੀਆਂ ਆ ਪਿਛਲੇ ਮਹੀਨੇ।
ਕਿੰਨਾ ਕਰਨਾ ਜੀ? ਅੱਛਾ। ਹਾਂਜੀ ਹਾਂਜੀ।
ਹੁਣ ਵੀਰ ਜੀ ਵੱਛੀ ਦੇ ਦਾਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 37,000 ਦੀ ਵੱਛੀ ਦੇ ਦਾਂਗੇ।
37,000 ਦੀ ਦੇ ਦੋਗੇ?
ਹਾਂਜੀ, ਹਜ਼ਾਰ ਹੋਰ ਮਾਨ, 36,000 ਦੀ ਹਾਂ ਨਾ ਹੀ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ, ਬਾਕੀ ਕੋਈ ਮੌਕੇ ਤੇ ਫੋਨ ਲਾਵੇ, ਛੋਟ ਛੱਪਾ ਹੀ ਹੋਣਾ ਵੀਰ ਜੀ ਵਿੱਚੋਂ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ। ਠੀਕ ਹੈ ਜੀ।
ਬਾਕੀ ਵੀਰ ਜੀ ਵੱਛੀ ਸਾਫ਼ ਹੈ ਜਿੰਨੀ ਵੀ ਹੈਗੀ, ਸਫਾਈਆਂ ਜਾਂ ਘਰ ਬੱਝੀ ਵੀ ਸੋਹਣੀ ਲੱਗੂਗੀ ਵੱਛੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ 36,000 ਦਾ ਬਾਹਰੋਂ ਵੀਰ ਜੀ ਆਉਣ ਵੀ ਕੀ ਦਿਆ ਵਾ ਇੰਨੇ ਦਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਸੱਜਰ ਸੂਈ ਹੈ ਵੀਰ ਜੀ,
ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਸਾਹੀਵਾਲ ਵੀਰ ਜੀ ਆ ਗਈ, ਗੱਭਣਿਆ ਵੀਰ ਜੀ ਸਾਹੀਵਾਲ ਗਾਂ।
ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ 15 ਕਿਲੋ ਉਹਨਾਂ ਚੁੰਦ ਚੋਇਆ ਜੇ ਪਿਛਲੀ ਵਾਰ ਥੱਲਿਓ।
ਅੱਛਾ।
ਐਰ ਕੀ ਕੋਈ ਆਪਣੀ ਸਮਝਣਾ ਵੀਰ ਜੀ ਖੜੇ ਕਿੰਨਾ ਕੁ ਚਵਾ ਸਕਦਾ, ਹਜੇ ਗਾਂ ਨੂੰ ਕੋਈ ਸੂਣ ਦਾ ਨਹੀਂ ਜੇ ਪਤਾ।
ਠੀਕ ਹੈ। ਤੇ ਖੋਲੋ ਫਿਰ, ਤੋਰ ਦਈਏ ਇੱਕ ਨੇ।
ਪਿਓਰ ਸਾਹੀਵਾਲ ਗਾਂ ਜੇ, ਵੇਖ ਲਓ ਭਾਵੇਂ। ਬਾਕੀ ਬੋਡੀ ਬਾਡੀ ਚ ਵੀਰ ਜੀ ਬਹੁਤ ਸੋਹਣੀ ਆ, ਥਣ ਥੁਣ ਬਹੁਤ ਸੋਹਣਾ ਲੱਗਾ। ਆ ਜਾ। ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਬਹੁਤ ਸੋਹਣੀ ਹੈ ਵੀਰ ਜੀ। ਉਹ ਛਿੱਗੀ ਜੇ ਵੱਛੀ।
ਲੈ ਜਾ।
ਹਾਂਜੀ, ਆ ਛੇ ਦੰਦ ਜੇ ਵੀਰ ਜੀ। ਆਹ ਵੇਖੋ ਕੰਨੀਆਂ ਵਾਲੇ ਉਦਾਂ ਹੀ ਤੋੜ ਕੇ ਖਲੋਤੀ ਹੈ।
ਹਾਂ, ਦੇਖ ਸਕਦੇ
ਆਹ ਵੇਖੋ ਬਰਾਬਰ ਦਈ ਕਰਨ।
ਜੀ, ਬਰਾਬਰ ਦੇ ਹੀ ਕਰਨੇ ਸਾਈਡ ਵਾਲੇ।
ਹਾਂਜੀ, ਸਾਈਡ। ਬਾਕੀ ਵੀਰ ਜੀ ਕਈ ਵੀਰਾਂ ਦੀ ਡਿਮਾਂਡ ਹੁੰਦੀ ਸਾਹੀਵਾਲ ਗਾਂ ਦੀ।
ਹਾਂਜੀ ਹਾਂਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਵੇਖ ਲਓ, ਇਹ ਢਿੱਲਾਂ ਢੁੱਲਾਂ ਕਿੰਨੀਆਂ ਜੀ ਹਵਾਨੇ 'ਚ।
ਤੇ ਮੁੱਲ ਕਿੰਨਾ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਜੇ ਤੇ ਮੰਨ ਲਓ ਸੂਪੇ ਫਿਰ ਤੇ ਵੱਛੀ ਵੇਚਦੀ ਤੇ 45,000 ਦੀ, ਹੁਣ ਵੀਰ ਜੀ ਜਾਇਜ਼ ਹੀ ਦੇ ਦਾਂਗੇ।
ਹਾਂਜੀ। ਕਿੰਨੇ ਦੀ?
ਹੁਣ ਵੀਰ ਜੀ 36 ਦੀ ਦੇ ਦਈਏ ਵੀ।
36,000 ਦੀ।
ਹਾਂਜੀ,
ਕਿ ਹਜ਼ਾਰ ਛੋਟ ਕਰ ਦਈਏ?
ਤੇ ਹਜ਼ਾਰ ਹੋਰ ਕਰ ਦਈਏ, ਪੂਰੇ 34 ਦੀ ਦੇ ਦਈਏ ਫਿਰ।
ਅੱਛਾ, 34 ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਹੁਣ ਇੱਕ ਲਾਗੇ ਆ ਗਾਂ, ਇਹ ਵੀ ਚੰਗੇ ਕੱਦ ਕਾਠ ਵਾਲੀ ਜੇ।
ਇਹ ਵੀ ਵੀਰ ਜੀ ਚੰਗੀ ਬੋਡੀ weight ਵਾਲੀ ਹੈ।
ਇਹ ਗੱਭਣ ਜੇ?
ਹਾਂਜੀ, ਗੱਭਣ ਆ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ 18 ਕਿਲੋ ਪਿਛਲੀ ਵਾਰ ਚਵਾਇਆ ਜਿਹਨੇ, ਐਤਕੀਂ ਕੋਈ 16 ਕਿਲੋ ਚਵਾਲੇ, 17 ਚਵਾਲੇ, ਉਹ ਅਗਲੇ ਦੀ ਸੇਵਾ ਵੀਰ ਜੀ।
ਅੱਛਾ। ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆਪਾਂ ਦੇ ਵਿੱਚ ਜੱਜ ਘਰ ਵਾਲੇ ਨੇ ਸਾਨੂੰ ਦੱਸਿਆ ਜਿਹਦੇ ਕੋਲ ਲਈਆਂ, ਐਂ ਜੀ ਆਪਾਂ ਗਾਹਕ ਨੂੰ ਦੱਸ ਦੇਣਾ।
ਹਾਂਜੀ। ਠੀਕ ਆ।
ਬਾਕੀ ਕੋਈ ਵੀਰ ਜੀ ਆਪਣੀ ਸਮਝ ਨਾ ਖੜੇ। ਬਾਕੀ ਜਰਸੀ ਕ੍ਰੋਸ ਗਾਂ ਵਾ।
ਹਾਂਜੀ ਹਾਂਜੀ।
HF ਦੇ ਨਾਲ। ਬਾਕੀ ਕੱਦ ਕਾਠ ਵੀਰ ਜੀ ਬਹੁਤ ਹੈ ਗਾਂ ਦੀ। ਥਣ ਥੁਣ ਵੀਰ ਜੀ ਬਹੁਤ ਸੋਹਣਾ ਲੱਗਾ। ਬਾਕੀ ਵੀਰ ਜੀ ਸੂਣ ਦਾ ਪਤਾ ਹੀ ਕੋਈ ਨਹੀਂ ਗਾਂ ਨੂੰ ਹਜੇ।
ਅਜੇ 2-4 ਦਿਨ ਇਹਨੇ ਲੈ ਜਾਣੇ ਆ, ਚੰਗੀ ਭਰ ਜੂਗੀ ਸੂਣ ਤੱਕ।
ਬਾਕੀ ਕੱਦ ਕਾਠ ਤੋਂ ਮੇਰਾ ਵੀਰ ਕੋ ਅੰਦਾਜ਼ਾ ਲਾ ਲੇ।
ਹਾਂਜੀ ਹਾਂਜੀ।
ਬਾਕੀ ਵੱਡੀ ਵਹਿੜ ਆ।
ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤਾਂ।
ਠੰਡੀ ਵੀਰ ਜੀ। ਹਾਂਜੀ ਹਾਂਜੀ।
ਠੀਕ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਗਾਂ ਨੂੰ ਵੇਖ ਲਓ ਕਿੰਨੀ ਤਿਆਰ ਹੁੰਦੀ ਹੈ ਤੇ ਪਛਾਣ ਨੂੰ।
ਹਾਂਜੀ।
ਮੁੱਲ ਇਹਦਾ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਸਵਾ ਕੇ ਤੇ ਵੀਰ ਜੀ ਵੱਧ ਵੇਚਾਂਗੇ ਦੁੱਧ ਚਵਾ ਕੇ ਲੀਟਰ ਮਰਵਾ ਕੇ।
ਹਾਂਜੀ।
ਹੁਣ ਵੀਰ ਜੀ ਵੈੜ ਦੇ ਦਾਂਗੇ 45,000 ਦੀ।
45,000 ਦੀ।
ਹਾਂਜੀ ਹਾਂ, ਨਾ ਹੀ ਵੀਰ ਜੀ 43 ਦੀ ਦੇ ਦਾਂਗੇ, ਛੋਟ ਛੱਪੇ ਹੋਣਾ ਵਿੱਚੋਂ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਫੋਨ ਲਾਵੇ ਕੋ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਹੋਰ ਐਂਡ ਤੇ ਆ ਜਰਸੀ ਰਹਿ ਗਈ ਛੋਟੇ ਜਿਹੇ ਕੱਦ ਵਾਲੀ, ਮਗਰ ਵੱਛੀ ਜੇ ਇਹਦੇ?
ਹਾਂਜੀ, ਮਗਰ ਵੱਛੀ ਵੀਰ ਜੀ ਦੇ।
ਠੀਕ ਹੈ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ 5 ਕਿਲੋ ਹੋਊਗਾ ਕੰਡੇ ਵਾਲਾ।
ਠੀਕ ਆ।
ਹਾਂਜੀ, ਪਾਈ ਅੱਧਾ ਕਿਲੋ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ।
5 ਕਿਲੋ ਹੈਗਾ ਪੱਕਾ ਦੁੱਧ?
ਮੈਂ ਨਾ ਪੱਕਾ ਹੋਊਗਾ ਵੀਰ ਜੀ, ਵੇਖੋ ਥਣ ਕੰਜ ਗੁੜ ਗੁੜ ਤੇ ਲੱਗਾ।
ਠੀਕ ਆ।
ਹਾਂਜੀ,
ਤੋਰੋ ਫਿਰ ਇਹਨੂੰ ਵੀ। ਵੱਛੀ ਨਾਲੇ ਦੇ ਦੇਣੀ ਜੇ ਕਿ ਘਰੇ ਰੱਖ ਲੈਣੀ ਜੇ?
ਵੱਛੀ ਨਾਲ ਹੀ ਕਿ ਨਹੀਂ ਨਹੀਂ, ਨਾਲ ਹੀ ਦਾਂਗੇ। ਆ ਵੇਖੋ ਜਰਸੀ ਵਹਿੜਿਆ ਵੀਰ ਜੀ।
ਠੀਕ ਆ। ਆਜੋ ਲੈ ਆਓ। ਬਾਕੀ ਥਣ ਜਿਹੜਾ ਇਹਦੇ ਕੋਲ ਚਲੋ ਪ੍ਰੋਪਰ ਹੱਥ ਚ ਆਉਣ ਵਾਲਾ ਹੈਗਾ ਵਾ। ਘਰ ਦਾ ਚਾਹ ਪਾਣੀ ਦਾ ਚਲੋ ਸਾਰੀ ਜਾਊਗੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤਾਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਮਾੜੀ ਐ ਨਾ ਧਾਰਾ ਮਰਵਾ ਦਈਏ, ਥਣ ਮਾੜਾ ਜਿਹਾ ਵਿਖਾ ਦਈਏ ਵੀ ਕਿੱਡਾ ਕੱਢਦੀ ਹੈ।
ਦਿਖਾ ਦੋ ਫਿਰ।
ਬਾਕੀ ਪੂਰਾ ਮੁੱਠ ਵਾਲੀ ਚਵਾਈ ਵਾਲਾ ਥਣ ਆ।
ਆਹ ਜਿਹੜੀ ਵੱਛੀ ਛੱਡਤੀ ਆ।
ਐਂ ਜੀ ਵੀਰ ਜੀ ਰੱਸੀ ਪਾ ਕੇ ਤੇ ਬਹਿ ਜਾਣਾ।
ਠੀਕ ਆ।
ਹਾਂਜੀ ਹਾਂ, ਵੇਖੋ ਵੀਰ ਜੀ ਪਸਮ ਕੇ ਥਣ ਬਹੁਤ ਸੋਹਣਾ ਕੱਢਦੀ ਹੈ।
ਦਿਖਾ ਦੋ ਚਵਾ।
ਵੇਖੋ ਵੀਰ ਜੀ ਚਵਾਈ ਚੁਈ ਬਹੁਤ ਸੋਹਣੀ ਲੱਗੀ।
ਠੀਕ ਹੈ।
ਠੀਕ ਜੀ।
ਹਾਂਜੀ, ਬਾਕੀ ਹਿਲਦੀ ਹੁਲਦੀ ਨਹੀਂ ਵੀਰ ਜੀ, ਰੱਸੀ ਪਾ ਕੇ ਪਰ ਬਹਿਣਾ ਪੈਂਦਾ ਜੀ ਥੱਲੇ।
ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਇਹਦਾ ਤਾਂ ਬਰੀਡ ਦਾ ਮੁੱਲ ਵੀ ਨਹੀਂ ਅਸੀਂ ਲੈਣਾ ਤੇ।
ਅੱਛਾ।
ਹਾਂਜੀ, ਬਾਕੀ ਵੀਰ ਜੀ ਹਜੇ ਨਾ ਪੱਠੇ ਪੁੱਠਿਆਂ ਦੇ ਸਿਰ ਤੇ ਰਹੀ ਵਿਚਾਰੀ।
ਹਾਂਜੀ।
2 ਦਿਨ ਫੀਡ ਪੈ ਗਈ, ਦੁੱਧ ਨੇ 7-8 ਕਿਲੋ ਰਮਾਨ ਨਾਲ ਚਵਾਈ ਜਾਣਾ।
ਠੀਕ ਆ।
11,000 ਦੀ ਵੀਰ ਜੀ ਦੇ ਦਾਂਗੇ।
11,000 ਦੀ।
ਹਾਂਜੀ।
ਕੀ ਯਾਰ ਛੋਟ ਕਰ ਦਈਏ?
ਚਲੋ 10 ਦੀ ਪੂਰੇ ਦੇ ਦਈਏ।
10 ਦੀ ਦੇ ਦਈਏ।
ਪਰ ਮਾਣ ਤਾਣ ਨਹੀਂ ਹੋਣਾ ਵੀਰ ਜੀ ਥੋੜਾ ਬਹੁਤਾ ਵਿੱਚੋਂ।
ਠੀਕ ਆ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਮਾਣ ਤਾਣ ਕੋਈ ਨਹੀਂ।
ਤੇ ਆ ਮੱਝ ਵੀ ਹੈਗੀ ਆ?
ਹਾਂਜੀ, ਮਾਝੇ ਵਿੱਚ ਤਿਆਰ ਕਰਕੇ ਪਾਵਾਂਗੇ ਵੀਡੀਓ 'ਚ।
ਅੱਛਾ, ਇਹ ਅਗਲੀ ਵੀਡੀਓ 'ਚ ਪਾਉਣੀ ਹੈ।
ਹਾਂਜੀ ਹਾਂਜੀ, ਆਪਾਂ ਉਦੋਂ ਪਾਈ ਸੀ ਨਾ ਵੱਡੀ ਮੈਂਹ, ਤੇ ਤੁਹਾਨੂੰ ਪਤਾ ਫਿਰ ਤਿਆਰ ਕਰਕੇ ਡੰਗਰ ਪਾਇਆ ਹੋਵੇ ਨਾ ਥੋੜਾ ਜਿਹਾ।
ਹਾਂਜੀ। ਇਹ ਜੇ ਥੋੜੇ ਕੁ ਦਿਨ ਖੜਦੀ ਆ।
ਹਾਂਜੀ ਹਾਂਜੀ, ਕੱਚੀ ਹੈ ਥੋੜੀ ਜੀ।
ਠੀਕ ਆ, ਅਗਲੀ ਵੀਡੀਓ 'ਚ ਪਾਉਣੀ ਆ।
ਹਾਂਜੀ, ਬਾਕੀ ਵੱਡੀ ਝੋਟੀ ਹੈ ਉਹ ਜਿਹੜੀ ਆਪਾਂ ਪਾਈ ਸੀ, ਉਹਦਾ ਥੋੜਾ ਸਿੰਗ ਖੁੱਲਾ ਸੀ, ਇਹ ਛੋਟੀ ਸਿੰਗੀ ਦੀ, ਇਹ ਛੋਟੇ ਸਿੰਗ ਦੀ ਹੈ।
ਠੀਕ ਹੈ। ਇਹ ਛੋਟੇ ਸਿੰਗ ਦੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਸ ਚਾਖ ਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।